ਅੱਜ ਆਪਾਂ ਹੀ ਚੱਲੇ ਆ। ਦੋਸਤੋ, ਕੀ ਹਾਲ ਚਾਲ? ਸਾਰੇ ਠੀਕ ਹੋਵੋਗੇ? ਤੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ ਜੀ ਗੁਰੂ ਕੀ ਢਾਬ ਤੇ ਉੱਥੇ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਚਲੋ ਬਣੇ ਰਹੋ ਸਾਡੇ ਵਲੌਗ ਨਾਲ। ਇਹ ਹੈ ਜੀ ਸਾਡਾ ਸ਼੍ਰੀ ਹੇਮਕੁੰਟ ਸਾਹਿਬ ਤੋਂ ਬਾਅਦ ਪਹਿਲਾ ਵਲੌਗ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਜੀ ਦੇ, ਜੋ ਕਿ ਉਹ ਤੁਹਾਡੇ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ। ਬਾਕੀ ਤੁਹਾਨੂੰ ਅੰਦਰ ਦੀ ਵੀਡੀਓ ਵੀ ਦਿਖਾਵਾਂਗੇ ਤੇ ਇਹਨਾਂ ਦਾ ਕੀ ਇਤਿਹਾਸ ਆ ਉਹ ਵੀ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਜੀ। ਬਾਕੀ ਆਪਾਂ ਫੋਟੋ ਲਾ ਦਾਂਗੇ, ਤੁਸੀਂ ਪੜ੍ਹ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਆ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਦੇ। ਇਸ ਸਥਾਨ ਤੇ ਹਰ ਪੁੰਨਿਆ ਮੇਲਾ ਬਹੁਤ ਹੀ ਸੋਹਣਾ ਭਰਦਾ ਹੈ ਜੀ। ਹੁਣ ਤੁਹਾਨੂੰ ਕਰਾਉਣਾ ਦਰਸ਼ਨ ਸਰੋਵਰ ਸਾਹਿਬ ਦੇ, ਜੋ ਕਿ ਅੱਠ ਚੁੱਡਾ ਸਰੋਵਰ ਸਾਹਿਬ ਦਾ ਨਾਂ ਤੋਂ ਪ੍ਰਸਿੱਧ ਹੈ ਜੀ। ਇੱਥੇ ਅੱਠ ਰਾਹ ਦੀ ਬਿਮਾਰੀ ਦੂਰ ਹੁੰਦੀ ਹੈ ਜੀ।
ਪ੍ਰਸ਼ਾਦ ਮਿਲਦਾ ਜੀ, ਦੇਗ ਕੜਾਹ ਦਾ ਪ੍ਰਸ਼ਾਦ। ਹਾਂ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਕਿ ਮੱਛੀਵਾੜੇ ਤੋਂ ਸ਼੍ਰੀ ਮੁਕਤਸਰ ਸਾਹਿਬ ਸਾਹਿਬ ਜਾ ਰਹੇ ਸੀ ਤੇ ਉਸ ਸਮੇਂ ਉਹ ਇਸ ਸਥਾਨ ਤੇ ਆਏ ਸੀ। ਬਾਕੀ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ ਜੀ, ਤੁਸੀਂ ਪੜ੍ਹ ਕੇ ਪੂਰਾ ਇਤਿਹਾਸ ਨਾਲ ਜਾਣੂ ਹੋ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਅਸੀਂ ਚੱਲੇ ਹਾਂ ਘਰਾਂ ਨੂੰ ਜੀ। ਮਹਾਰਾਜ, ਬਾਕੀ ਤੁਹਾਨੂੰ ਰਾਸਤੇ 'ਚ ਵੀ ਵਿਊ ਦਿਖਾਵਾਂਗੇ, ਬਹੁਤ ਹੀ ਸੋਹਣਾ ਰਾਸਤੇ 'ਚ ਵੀ ਵਿਊ ਆ ਜੀ। ਬਾਕੀ ਤੁਸੀਂ ਆਹ ਦੇਖੋ ਜੀ, ਇਹ ਹੈ ਜੀ ਢੈਪੀ ਪਿੰਡ ਦੀ ਨਹਿਰ ਹਨਾ। ਇੱਥੇ ਬਾਂਦਰ ਬਹੁਤ ਹੀ ਸਾਰਾ ਰਹਿੰਦੇ ਆ ਜੀ। ਦੇਖੋ ਜੀ, ਸਾਰਿਆਂ ਨੇ ਆਪਣਾ ਆਪਣਾ ਬੱਚਾ ਫੜ ਰੱਖਿਆ ਜੀ, ਖਾ ਰਿਹਾ ਜੀ।
ਕੋਈ ਲੈ ਕੇ ਨਹੀਂ ਆਏ ਆਪਾਂ, ਆਪਾਂ ਨੂੰ ਪਤਾ ਹੀ ਨਹੀਂ ਇੰਨੇ ਬੈਠੇ ਹੋਣਗੇ, ਕਿੰਨੇ ਬੈਠੇ ਨੇ। ਉਹ ਬੈਠੇ।
ਹੁਣ ਚੱਲਦੇ ਹਾਂ ਘਰਾਂ ਨੂੰ ਜੀ। ਤੁਹਾਨੂੰ ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ।